ਪਤਾ ਨਹੀਂ ਜੀ, ਮੈਂ ਤਾਂ ਦੁਕਾਨ ਬੰਦ ਕਰਕੇ ਗਿਆ ਜੀ 7:45 ਵਜੇ। ਬਾਕੀ ਬਹੁਤ ਬਾਅਦ ਅੱਧੇ ਘੰਟੇ ਬਾਅਦ ਮੈਨੂੰ ਫੋਨ ਚੱਲ ਗਿਆ ਘਰ ਜਾਂਦੇ ਨੂੰ ਹੀ। ਇੱਥੇ ਆ ਕੇ ਦੇਖਿਆ ਤਾਂ ਇੱਥੇ ਭਾਂਬੜ ਮਚੇ ਹੋਏ ਸੀ।
ਕਿੰਨਾ ਕੁ ਨੁਕਸਾਨ ਹੈ ਜੀ?
ਇਹ ਤਾਂ 15-20 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕੀ ਨਾਂ ਕੀ ਹੈ ਦੁਕਾਨ ਦਾ ਜੀ?
ਦੁਕਾਨਦਾਰ ਅਰੋੜਾ ਕਲਾਥ ਹਾਊਸ ਜੀ।
ਤੇ ਪਹਿਲਾਂ ਵੀ ਨੁਕਸਾਨ ਹੋ ਗਿਆ ਸੀ?
ਪਹਿਲਾਂ ਹੜ੍ਹਾਂ 'ਚ ਵੀ ਬਹੁਤ ਹੋਇਆ ਜੀ, 2-2.5 ਲੱਖ ਰੁਪਏ ਦਾ ਉਸ ਟਾਈਮ ਹੋ ਗਿਆ। ਹਾਲੇ ਤਾਂ ਉਹ ਤੇ ਵੀ ਨਹੀਂ ਸੈੱਟ ਹੋਏ।
ਹੁਣ ਟੋਟਲ ਕਿੰਨਾ ਕੁ ਨੁਕਸਾਨ ਹੈ?
ਹੁਣ ਹੈਗਾ ਦੇਖੋ ਜੀ, 15-20 ਲੱਖ ਦਾ ਮਾਲ ਸੀ, ਉੱਪਰ ਉਹਦਾ ਫਿਟਿੰਗ ਫੁਟਿੰਗ ਹੈ, ਦੁਕਾਨ ਭਰੀ ਵੀ ਸੀ ਸਾਰੀ।
ਤੁਹਾਨੂੰ ਪਤਾ ਕਿ ਕਿੱਦਾਂ ਲੱਗਿਆ ਜੀ?
ਮੈਨੂੰ ਜੀ ਇਹ ਗੁਆਂਢੀ ਕਰਿਆਨੇ ਵਾਲੇ ਦਾ ਫੋਨ ਗਿਆ ਜੀ, ਕਹਿੰਦਾ ਕਿੱਥੇ ਆ? ਮੈਂ ਕਿਹਾ ਮੈਂ ਤਾਂ ਘਰ ਆ। ਕਹਿੰਦਾ ਆ ਜਾ ਛੇਤੀ, ਕਹਿੰਦਾ ਆਹ ਕੰਮ ਹੋਇਆ ਪਿਆ ਵੀ ਤੇਰੀ ਦੁਕਾਨ ਚੋਂ ਧੂੰਆਂ ਨਿਕਲ ਰਿਹਾ।
ਕੀ ਤੁਹਾਡੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਹੈ ਜੀ, ਪ੍ਰਸ਼ਾਸਨ ਮੇਰੀ ਮਦਦ ਕਰੇ ਜੀ। ਪਹਿਲਾਂ ਹੜ੍ਹਾਂ 'ਚ ਵੀ ਕਿਸੇ ਨੇ ਨਹੀਂ ਮਦਦ ਕਰੀ। ਦੇਖੋ ਹੁਣ ਇਹ ਸਾਰੇ ਮੈਂ ਰੋਟੀ ਖਾ ਰਿਹਾ ਦਾ ਸਾਰਾ ਟੱਬਰ ਇਹ ਸਾਰੇ ਪਾਲਣਾ, ਮਾਂ ਮੇਰੀ ਬਿਮਾਰ ਹੈ, ਉਹਦੀ 5-7 ਹਜ਼ਾਰ ਦੀ ਮਹੀਨੇ ਦੀ ਦਵਾਈ ਹੈ।
ਅੱਜ ਇਹਨਾਂ ਦੀ ਦੁਕਾਨ ਨੂੰ ਮੈਂ ਥੋੜੀ ਦੇਰ ਪਹਿਲਾਂ ਇੱਥੋਂ ਲੰਘ ਕੇ ਗਿਆ, ਬਿਲਕੁਲ ਠੀਕ ਠਾਕ ਸੀ। ਇਹ ਦੁਕਾਨ ਬੰਦ ਕਰਕੇ ਗਿਆ, ਮੈਂ ਦੇਖੇ ਵੀ ਆ, ਨਾਲ ਸੋਨੀ ਬੀਜਾਂ ਵਾਲਾ, ਇੱਧਰ ਕੱਪੜੇ ਵਾਲੇ ਦੂਜੇ ਵੀ ਆ, ਕੋਈ ਉਸ ਗੱਲ ਨਹੀਂ ਸੀ। ਅਚਾਨਕ ਜੋ ਅੱਗ ਲੱਗੀ ਆ, ਬਹੁਤ ਇਹਨਾਂ ਦਾ ਬਹੁਤ ਪੁਰਾਣੀ ਦੁਕਾਨ ਆ, ਨੁਕਸਾਨ ਬਹੁਤ ਹੋ ਗਿਆ, ਸਾਰੀ ਦੁਕਾਨ ਸੜ ਕੇ ਤਬਾਹ ਹੋ ਗਈ। ਸੋ ਪਹਿਲਾਂ ਇਹਨਾਂ ਦਾ ਜਦੋਂ ਇੱਥੇ ਹੜ੍ਹ ਆਏ ਆ, ਉਸ ਟਾਈਮ ਵੀ ਬਹੁਤ ਨੁਕਸਾਨ ਹੋਇਆ। ਸਾਡੇ ਇੱਥੇ ਗਲੀ 'ਚ 3-3 ਫੁੱਟ ਪਾਣੀ ਚੱਲਦਾ ਸੀਗਾ, ਥੱਲੇ ਥੱਲੇ ਦਾ ਕੱਪੜਾ ਇਹਨਾਂ ਦਾ ਕਾਫੀ ਖਰਾਬ ਹੋਇਆ। ਹੁਣ ਅਸੀਂ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਕਿ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਕੀਤੀ ਜਾਵੇ ਵੱਧ ਤੋਂ ਵੱਧ, ਤਾਂ ਕਿ ਇਹ ਪਰਿਵਾਰ ਆਪਣਾ ਇਹਨਾਂ ਦਾ ਦੁਕਾਨ ਦਾ ਹੀ ਕੰਮ ਆ ਤੇ ਆਪਣੀ ਜੀਵਨ ਆਪਣਾ ਪੂਰਾ ਉਹ ਚਲਾ ਸਕੇ ਪਰਿਵਾਰ ਨੂੰ।
ਸਾਨੂੰ ਸੂਚਨਾ ਪ੍ਰਾਪਤ ਹੋਈ ਹੈ ਕਿ ਰਾਮਗੜੀਆ ਬਾਜ਼ਾਰ 'ਚ ਕੱਪੜੇ ਦੀ ਦੁਕਾਨ ਨੂੰ ਅੱਗ ਲੱਗ ਗਈ। ਸੂਚਨਾ ਦੀ ਪਾਲਣਾ ਕਰਦੇ ਹੋਏ ਮੌਕੇ 'ਤੇ ਇੱਕ ਫਾਇਰ ਟੈਂਡਰ ਲੈ ਕੇ ਸਾਡੀ ਟੀਮ ਨੇ ਆ ਕੇ ਅੱਗ 'ਤੇ ਕਾਬੂ ਪਾਇਆ, ਜਿਸ 'ਚ ਦੁਕਾਨ ਦਾ ਤਕਰੀਬਨ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਮੌਕੇ 'ਤੇ ਅੱਗ ਜ਼ਿਆਦਾ ਹੋਣ ਕਾਰਨ ਦੂਆ ਫਾਇਰ ਟੈਂਡਰ ਵੀ ਮੌਕੇ 'ਤੇ ਲਿਆਂਦਾ ਗਿਆ।
ਕਿੰਨੇ ਟੈਂਡਰ ਲੱਗੇ ਨੇ ਟੋਟਲ ਪਾਣੀ ਦੇ?
ਦੋ ਲੱਗ ਗਏ ਜੀ।
ਹੁਣ ਜਿਹੜੀ ਅੱਗ
ਹੁਣ ਅੱਗ ਤੇ ਕਾਬੂ ਹੈ ਜੀ। ਹਾਂਜੀ।
ਲੱਗੀ ਫੇਰ ਮਹਾ।
ਮੋਰਿੰਡੇ ਦੇ ਵਿੱਚ ਤਾਂ ਸਾਰੇ ਕਿਤੇ ਇਹੀ ਕੁਝ ਚੱਲਦਾ। ਪਹਿਲਾਂ ਵੀ ਦੀਵਾਲੀ ਨੂੰ ਅੱਗ ਲੱਗੀ ਇੱਥੇ ਚੰਡੀਗੜ੍ਹ ਟੇਲਰ ਦੇ, ਉਹਦਾ ਵਿਚਾਰੇ ਦਾ ਬਹੁਤ ਨੁਕਸਾਨ ਹੋਇਆ। ਹੁਣ ਆਹ ਨੁਕਸਾਨ ਹੋ ਗਿਆ ਇਹਨਾਂ ਦਾ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ ਜਿਹੜਾ?
ਨੁਕਸਾਨ ਤਾਂ ਕੋਈ ਬਚਿਆ ਨਹੀਂ ਹੈ।
ਬਚਿਆ ਹੀ ਨਹੀਂ ਜੀ ਸਾਰਾ ਮਾਲ।
ਨੁਕਸਾਨ ਤਾਂ ਤਾਂ ਗਿਣਿਆ ਜਾਊਗਾ ਜਦੋਂ ਹੁਣ ਸਾਫ਼ ਹੋਊਗਾ, ਪਤਾ ਲੱਗੂ। ਕੱਪੜੇ ਦੀ ਦੁਕਾਨ ਹੈ, ਲੱਕੜ ਦੇ ਰੈਕ ਹੈ, ਰੈਕ ਵੀ ਪੁਰਾਣੇ ਹੈ, ਉਹ ਪੁਰਾਣੇ ਰਹਿ ਗਏ, ਸੁੱਕੇ ਪਏ ਆ। ਲਟਾ ਲਟਾ ਅੱਗ ਬਲਦੀ ਆ। ਇੱਕ ਵਾਰ ਪਹਿਲਾਂ ਖਾਲੀ ਹੋਲੀ ਆ, ਫਾਇਰ ਬ੍ਰਿਗੇਡ ਦੁਬਾਰਾ ਆ ਗਈ, ਦੋ ਖੜੀ ਹੈ। ਪਾਣੀ ਕਿੰਨਾ ਕੁ ਸਿੱਟੀ ਜਾਊਂਗਾ? ਜਦ ਅੱਗ ਆ ਫੇਰ ਚੱਲ ਪੈਂਦੀ ਆ।
ਕੱਪੜੇ ਨੂੰ ਅੱਗ ਲੱਗੀ ਜੀ।
ਕੱਪੜੇ ਨੂੰ ਸਾਰੀ ਇਹ ਬਿਜਲੀ ਬੋਰਡ ਦੀ, ਜੇ ਬਿਜਲੀ ਬੋਰਡ ਤਾਰਾਂ ਸਹੀ ਲਾ ਦੇਵੇ, ਲੂਜ਼ ਕਨੈਕਸ਼ਨ ਨਾ ਛੱਡੇ, ਨਾ ਸਪਰਕ ਕਰੇ, ਉੱਧਰ ਸੀ।